ਜੀ। ਆਪਾਂ ਜਿਹੜੇ ਡਾਕਟਰ ਸਾਹਿਬ ਉਹ ਗੁੜੀਆ ਦਾ ਇਲਾਜ ਕਰ ਰਹੇ ਆ, ਉਹਨਾਂ ਦੇ ਕਲੀਨਿਕ 'ਤੇ ਆਏ, ਕਿਉਂਕਿ ਮੈਂ ਡਾਕਟਰ ਸਾਹਿਬ ਨੂੰ ਲੈ ਕੇ ਗਿਆ ਸੀ ਉਹ ਬੱਚੇ ਵੱਲ, ਤਾਂ ਕਿ ਮੈਨੂੰ ਪਤਾ ਸੀ ਵੀ ਇਹਨਾਂ ਕੋਲ ਕਾਫੀ ਮਰੀਜ਼ ਜਿਹੜੇ ਆ ਕਿਡਨੀ ਵਾਲੇ ਠੀਕ ਹੋਏ ਆ, ਅਤੇ ਉਹਨਾਂ ਦੇ ਕੋਲ ਪਹੁੰਚੇ ਆ। ਉਹਨਾਂ ਨਾਲ ਗੱਲਬਾਤ ਕਰਾਂਗੇ ਨਾਲੇ ਵੀ ਕਿਹੜੀ ਕਿਹੜੀ ਚੀਜ਼ ਦੀ ਤੁਸੀਂ ਦਵਾਈ ਜਿਹੜੀ ਪ੍ਰੋਪਰ ਵਧੀਆ ਦਿੰਦੇ ਜਿਹਦੇ ਨਾਲ ਮਰੀਜ਼ ਠੀਕ ਹੁੰਦਾ ਆ। ਹੈ ਤਾਂ ਆਪਣੇ ਛੋਟੇ ਬ੍ਰਦਰ ਹੀ ਆ, ਪਰ ਫਿਰ ਵੀ ਲੋਕਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਹੈ ਵੀ ਕਿਹੜੀ ਬਿਮਾਰੀ ਨਾਲ ਬੰਦਾ ਜੂਝ ਰਿਹਾ, ਉਹਨਾਂ ਲੋਕਾਂ ਨੂੰ ਪਤਾ ਲੱਗੇ ਵੀ ਇਹ ਤੋਂ ਆਪਾਂ ਠੀਕ ਹੋ ਸਕੇ, ਤਾਂ ਕਿ ਉਹਨਾਂ ਦਾ ਮਤਲਬ ਇਲਾਜ ਹੋ ਸਕੇ। ਆਹ ਡਾਕਟਰ ਸਾਹਿਬ ਦੀਆਂ ਪ੍ਰਾਪਤੀਆਂ ਨੇ ਲਿਖੀਆਂ ਹੋਈਆਂ ਇਹਨਾਂ ਨੇ ਵੈਸੇ, ਮਿਰਗੀ, ਲਿਵਰ, ਰਸੌਲੀਆਂ, ਕੈਂਸਰ ਦੇ। ਅੱਛਾ, ਕੈਂਸਰ ਦੇ ਮਰੀਜ਼ ਵੀ ਹੈਗੇ ਆ ਜੀ। ਓਕੇ, ਇਹਨਾਂ ਨੰਬਰ ਵੀ ਲਿਖੇ ਹੋਏ ਆ। ਚਲੋ ਵਧੀਆ ਜੀ, ਵਧੀਆ। ਆਹ ਵੀਡੀਓ ਆਪਾਂ ਬਣਾ ਕੇ ਫੇਸਬੁੱਕ 'ਤੇ ਪਾਵਾਂਗੇ, ਕੋਈ ਚੈਨਲ, ਇੱਕ ਚੈਨਲ ਵੀ ਹੈਗਾ, ਉੱਤੇ ਵੀ ਪਾ ਦਿਆਂਗੇ। ਅਤੇ ਇਹਨਾਂ ਵੱਲ ਵੇਖ ਕੇ ਜਾਂ ਇਹਨਾਂ ਨੂੰ ਕਾਲ ਕਰਕੇ, ਹਾਂ ਉਹਨਾਂ ਦੇ ਨੰਬਰ ਲਿਖੇ ਆ ਨਾ, ਉਹਨਾਂ 'ਤੇ ਕਾਲ ਕਰਕੇ ਉਹਨਾਂ ਨੂੰ ਪੁੱਛ ਵੀ ਸਕਦੇ ਆ। ਚਲੋ ਅੰਦਰ ਡਾਕਟਰ ਸਾਹਿਬ ਬੈਠੇ, ਡਾਕਟਰ ਸਾਹਿਬ ਨੂੰ ਪੁੱਛਦੇ ਆ ਸਾਰੀਆਂ ਗੱਲਾਂ ਬਾਤਾਂ ਵੀ ਕਿਵੇਂ ਆ। ਹਾਂਜੀ ਮਹਾਰਾਜ, ਡਾਕਟਰ ਸਾਹਿਬ ਡਰੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਚਲੋ ਮੈਂ ਵੀ ਮੈਂ ਕਿਹਾ ਕੁੜੀ ਵੱਲ ਪਿੰਡੋਂ ਆ ਕੇ ਮੈਂ ਆਇਆ ਤੁਹਾਡੇ ਵੱਲ, ਮੈਂ ਵੇਖਦਾ ਆ ਵੀ ਕੀ ਹਿਸਾਬ ਕਿਤਾਬ, ਗੱਲਬਾਤ ਪੁੱਛਦੇ ਆ ਤੁਹਾਨੂੰ।
ਹਾਂ।
ਹਾਂ, ਅੱਛਾ, ਮੈਂ ਵੀ ਇੱਥੇ ਬਹਿ ਜਾਂਦਾ ਪੇਸ਼ੈਂਟ ਵਾਲੀ ਸੀਟ 'ਤੇ।
ਅੱਛਾ ਅੱਛਾ, ਵੀਡੀਓ ਬਣਦੀ ਵੀਡੀਓ।
ਹਾਂ, ਵੀਡੀਓ ਬਣਾਉਣ ਰਿਹਾ ਜੀ।
ਅੱਛਾ ਅੱਛਾ।
ਤੇ ਡਾਕਟਰ ਸਾਹਿਬ ਮੈਨੂੰ ਇੱਕ ਗੱਲ ਦੱਸਿਓ ਵੀ ਮੈਂ ਬਾਹਰੋਂ ਵੀ ਵੇਖ ਕੇ ਆਇਆ, ਮੈਨੂੰ ਇਹ ਦੱਸਿਓ ਵੀ ਉਹ ਜਿਹੜੀ ਪਹਿਲਾਂ ਉਹ ਕੁੜੀ ਵੱਲੋਂ ਦੱਸੋ ਮੈਨੂੰ ਮਾੜਾ ਜਿਹਾ, ਅੱਗੇ ਤੋਂ ਉਹਦੇ ਘਰ ਬੈਠੇ ਆ, ਚਲ ਗੱਲ।
ਹਾਂਜੀ। ਰਾਏ ਚੱਕ ਵਾਲੀ।
ਹਾਂ, ਉਹ ਕਿਵੇਂ ਉਹਦੀ ਸੇ ਕਿੰਨੀ ਦਵਾਈ ਲੱਗਣੀ, ਕਿੰਨਾ ਖਰਚ, ਖਰਚੇ ਦੀ ਚਲੋ ਗੱਲ ਛੱਡੋ, ਅਤੇ ਉਹ ਠੀਕ ਹੋ ਜੂਗੀ ਪ੍ਰੋਪਰ, ਬਾਅਦ 'ਚ ਗੱਲ ਕਰਿਓ ਉਹਦੀ ਕੋਈ।
ਹਾਂਜੀ। ਉਹਨਾਂ ਨੇ ਇੱਕ ਹਫ਼ਤਾ ਦਵਾਈ ਖਾਧੀ ਹੈ ਪਹਿਲਾਂ, ਤੇ ਦੂਜੇ ਹਫ਼ਤੇ ਦੀ ਕੱਲ੍ਹ ਕੇ ਜਾਂ ਪਰਸੋਂ ਸਟਾਰਟ ਲੈ ਕੇ ਗਏ ਆ ਦੁਬਾਰਾ, ਤੇ ਉਹ ਲੱਗਦਾ ਆ ਫਰਕ।
ਅੱਛਾ। ਹਾਂ।
ਚਲੋ ਅੱਜ ਬਾਕੀ ਇੰਜੈਕਸ਼ਨ ਲੱਗ ਗਿਆ ਉਹਦਾ, ਐਚ ਬੀ ਦਾ ਫਰਕ ਪੈ ਜਾਊਗਾ, ਤੇ ਜ਼ਿਆਦਾ ਐਚ ਬੀ ਕਰਕੇ ਹੀ ਆ, ਬਾਕੀ ਕ੍ਰੀਏਟਿਨਾਈਨ ਤਾਂ ਆਪਾਂ ਠੀਕ ਕਰਦੇ ਹੀ ਕਰਦੇ ਆ, ਤੁਹਾਨੂੰ ਪਤਾ ਹੀ ਆ ਰਿਜ਼ਲਟ ਵੀ ਹੈਗੇ ਆ।
ਅੱਛਾ। ਆਹ ਵੇਖੀ ਜੀ।
ਤੇ ਐਚ ਬੀ ਘੱਟ ਹੋਣ ਕਰਕੇ ਫਿਰ ਥੋੜ੍ਹਾ ਜਿਹਾ ਪ੍ਰੋਬਲਮ ਆਉਂਦੀ ਆ। ਉਹ ਇਹ ਆ ਵੀ ਇੰਜੈਕਸ਼ਨ ਦੋ ਚਾਰ ਲਾਉਂਦੇ ਆ, ਛੇ ਸੱਤ ਅੱਠ ਤੱਕ ਪਹੁੰਚ ਜੂਗਾ ਤੇ ਫਿਰ ਕੋਈ ਫਿਰ ਰਿਸਕ ਤੋਂ ਬਾਹਰ ਹੋ ਜੂਗਾ ਕੰਮ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਜਿਹੜਾ ਕਿਡਨੀ ਦੀ ਆਪਾਂ ਦਵਾਈ ਦਿੰਦੇ ਹਾਂ, ਕਿੰਨੇ ਹਫ਼ਤੇ, ਪੰਦਰਾਂ ਕੁ ਦਿਨ ਦੀ ਦਿੰਦੇ, ਕਿੰਨੇ ਦੀ ਕਿ ਹਫ਼ਤੇ ਦੀ?
ਹਮ, ਘੱਟ ਤੋਂ ਘੱਟ ਹਫ਼ਤੇ ਦੀ ਦਵਾਈ ਦੀ ਹਫ਼ਤੇ ਕੁ 'ਚ ਹੀ ਰਿਜ਼ਲਟ ਮਿਲਦਾ।
ਪੰਦਰਾਂ ਦੀ ਵੀ ਦੇ ਦਈਦੀ ਹਾਂ ਦੂਜੀ ਇੱਦਾਂ।
ਆ ਮੈਕਸਿਮਮ ਤੇ ਜਿੰਨੀ ਮਰਜ਼ੀ ਲੈ ਲਓ, ਪਰ
ਅੱਛਾ, ਮੇਰੀ ਗੱਲ ਵੈਸੇ ਪੰਦਰਾਂ ਦਿਨ ਦੀ ਦਵਾਈ ਜਿਹੜੀ ਤੁਸੀਂ ਉਹ ਕ- ਉਹ 'ਤੇ ਕਿੰਨਾ ਖਰਚਾ, ਕਿੰਨੇ 'ਚ ਦਿੰਦੇ ਹੋ ਤੁਸੀਂ ਪੇਸ਼ੈਂਟ ਨੂੰ?
ਉਹ ਅਕੋਰਡਿੰਗ ਟੂ ਸਿਚੁਏਸ਼ਨ ਆ ਉਹਦੀ ਵੀ ਕਿੱਦਾਂ ਆ।
ਅੱਛਾ।
ਜੇ ਤੇ ਦੋ ਚਾਰ ਕ੍ਰੀਏਟਿਨਾਈਨ ਹੋਣ ਫਿਰ ਸੱਤ ਅੱਠ ਸੌ ਤੱਕ ਤਿਆਰ ਹੋ ਜਾਂਦੀ ਆ ਲਗਭਗ।
ਅੱਛਾ, ਆਪਣੀ ਤਿਆਰ ਹੋ ਜਾਂਦੀ ਪੰਦਰਾਂ ਦਿਨ ਦੀ।
ਹਾਂਜੀ ਹਾਂਜੀ। ਦੋ ਟਾਈਮ ਦੇਣੀ, ਕਿਸੇ ਨੂੰ ਤਿੰਨ ਟਾਈਮ ਦੇਣੀ ਆ, ਕਿਸੇ ਨੂੰ ਐਚ ਬੀ ਵਾਸਤੇ ਇੱਕ ਦੋ ਚੀਜ਼ਾਂ ਐਡ ਕਰਨੀਆਂ ਪੈਂਦੀਆਂ, ਕਿਸੇ ਨੂੰ ਅ, ਇੱਕ ਦੋ ਚੀਜ਼ਾਂ ਹੋਰ, ਜਿੱਦਾਂ ਲਿਵਰ ਦੀ ਪ੍ਰੋਬਲਮ ਵੀ ਨਾਲ ਆ ਜਾਂਦੀ ਆ।
ਅੱਛਾ। ਮ ਇੱਕ ਇੱਕ ਸੌਰੀ ਤੁਹਾਡੀ ਗੱਲ ਕੱਟ ਗਈ। ਇੱਕ ਗੱਲ ਦੱਸਿਓ ਵੀ ਮਤਲਬ ਜੇ ਸਾਰੀਆਂ ਚੀਜ਼ਾਂ ਲਗਭਗ ਉਹਨੂੰ ਪ੍ਰੋਬਲਮ ਜ਼ਿਆਦਾ ਵਧੀਆ, ਫਿਰ ਮੇਰੇ ਖਿਆਲ ਨਾਲ ਪੰਦਰਾਂ,
ਮੈਕਸੀਮਮ ਜੇ ਸਾਰਾ ਕੁਝ ਆਪਾਂ ਲਾ ਕੇ ਚੱਲੀਏ ਨਾ, ਤੇ ਫਿਰ ਬਾਰਾਂ ਸੌ ਤੋਂ ਪੰਦਰਾਂ ਸੌ ਦੇ ਵਿੱਚ ਵਿੱਚ ਇੱਕ ਹਫ਼ਤੇ ਦੀ ਦਵਾਈ ਤਿਆਰ ਹੁੰਦੀ।
ਹਾਂ, ਤਿਆਰ ਹੁੰਦੀ। ਅੱਛਾ, ਦੂਜੀ ਇੱਕ ਇੱਕ ਹੋਰ ਗੱਲ ਦੱਸਿਓ ਵੀ ਕਿ ਤੁਸੀਂ ਕਿਹੜੀਆਂ ਕਿਹੜੀਆਂ ਅ, ਬਿਮਾਰੀ ਜਿਨ੍ਹਾਂ ਦਾ ਵਾਕਈ ਪੱਕਾ ਤੁਸੀਂ ਕਹਿ ਸਕਦੇ ਵੀ ਆਪਾਂ ਇਲਾਜ ਕਰ ਸਕਦੇ ਹਾਂ?
ਪੱਕਾ ਉੱਦਾਂ ਦਾ ਆਪਾਂ ਕਿਡਨੀ ਫੇਲੀਅਰ ਦੇ ਤੇ ਬਾਹਰ ਲਿਖ ਕੇ ਲਾਏ ਆ, ਤੇ ਲਿਵਰ ਫੇਲੀਅਰ ਦੇ ਵੀ, ਕੈਂਸਰ ਦੇ ਵੀ, ਹਾਂਜੀ।
ਹਾਂਜੀ, ਤੇ ਕੈਂਸਰ ਦਾ ਵੀ ਹੈਗਾ ਜੀ ਬਾਹਰ ਜੀ? ਹੂੰ।
ਬਾਕੀ ਮਿਰਗੀ ਦੇ ਦੌਰੇ ਦੀ ਦਵਾਈ ਬਣਾਉਂਦੇ ਆ, ਤੇ ਉਹ ਵੀ ਪਹਿਲੇ ਹਫਤੇ ਤੋਂ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ।
ਅੱਛਾ। ਅੱਛਾ ਜੀ।
ਮਤਲਬ ਲਗਭਗ ਆਯੁਰਵੇਦ 'ਚ ਰਿਜ਼ਲਟ ਹੈਗੇ ਆ, ਬਸ ਮਿਹਨਤ ਕਰਨ ਵਾਲਾ ਬੰਦਾ ਚਾਹੀਦਾ।
ਅੱਛਾ।
ਜਿਹੜਾ ਕਿਡਨੀ ਆ, ਉਹਦੇ ਵਿੱਚ ਅਰਕ ਉਰਕ ਕੱਢੀ ਦੇ ਆ, ਜਿੱਦਾਂ ਭੱਠੀ ਲਾ ਕੇ, ਜਿੱਦਾਂ ਆਪਾਂ ਸ਼ਰਾਬ ਸ਼ਰੂਬ ਪਹਿਲਾਂ ਕੱਢਦੇ ਸੀਗੇ, ਉੱਦਾਂ ਹੀ ਸੇਮ ਪ੍ਰੋਸੈਸ ਆ, ਤੇ ਉਹਦੇ ਵਿੱਚ ਦਵਾਈਆਂ ਔਸ਼ਧੀਆਂ ਪਾ ਕੇ ਤੇ ਉਹਨੂੰ ਅਰਕ ਕੱਢਣੇ ਪੈਂਦੇ ਤੇ ਤਿੰਨ
ਅੱਛਾ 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 ਅੱਛਾ। ਅੱਛਾ ਅੱਛਾ। ਅੱਛਾ ਜੀ, ਇਹੋ ਤਰੀਕਾ। ਨਹੀਂ ਚਲੋ ਇੱਕ ਚਲੋ ਹੋਰ ਬਿਮਾਰੀਆਂ ਕਿਹੜੀਆਂ ਕਿਹੜੀਆਂ ਵੈਸੇ ਪ੍ਰੋਪਰ ਮੈਨੂੰ ਮਾੜੇ ਸਾਰੀ।
ਪ੍ਰੋਪਰ ਓਵਰਆਲ ਸਾਰੀਆਂ ਬਣਾਉਣੇ ਆ, ਕੋਈ ਵੀ ਪ੍ਰੋਬਲਮ ਹੋਵੇ ਕਿਸੇ ਨੂੰ। ਜਿੱਦਾਂ ਹੁਣ ਥੋੜ੍ਹਾ ਚਿਰ ਪਹਿਲਾਂ ਆਏ ਸੀ ਪੇਸ਼ੈਂਟ ਜਿਨ੍ਹਾਂ ਨੂੰ ਮੇਨ ਕੈਂਸਰ ਹੋ ਗਈ, ਕਿਡਨੀ ਫੇਲੀਅਰ, ਲਿਵਰ ਫੇਲੀਅਰ, ਬ੍ਰੇਨ ਦੀ ਕੋਈ ਪ੍ਰੋਬਲਮ ਹੋਵੇ, ਹਾਰਟ ਦੀ ਕੋਈ ਸਟੰਟ ਸਟੁੰਟ ਪਾਉਣ ਤੱਕ ਕਹਾਣੀ ਆਈ ਹੋਵੇ, ਉਹਨੂੰ ਠੀਕ ਕਰ ਸਕਦੇ ਹਾਂ ਆਪਾਂ ਦੋ ਚਾਰ ਹਫਤੇ ਦੇ ਵਿੱਚ ਵਿੱਚ।
ਅੱਛਾ, ਕੋਈ ਵੀ ਨਹੀਂ, ਕੋਈ ਮੇਨ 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 ਬਿਮਾਰੀਆਂ ਦੇ ਨਾਮ ਬੋਲ ਦੱਸ ਦਿਓ ਨਾ। ਹਾਂਜੀ। ਅੱਛਾ ਜੀ।
ਸਟੰਟ ਸਟੁੰਟ ਪਾਉਣ ਦੀ ਲੋੜ ਨਹੀਂ ਪਵੇਗੀ।
ਅੱਛਾ।
ਬਾਕੀ ਸਕਿਨ ਦੀ ਦਵਾਈ ਬਣਾਉਂਦੇ ਆ। ਜਿੱਦਾਂ ਹੁਣੇ ਥੋੜ੍ਹਾ ਚਿਰ ਪਹਿਲਾਂ ਪੇਸ਼ੈਂਟ ਸੀਗੇ ਜਿਹੜੇ, ਉਹਨਾਂ ਦੇ ਹੱਥਾਂ 'ਤੇ ਗੈਂਗਰੀਨ ਹੋਈ ਸੀਗੀ ਸ਼ੂਗਰ ਸ਼ਾਗਰ ਕਰਕੇ, ਉਹ ਕੋਈ ਅੰਗ ਪੈਰ ਕੱਟਣ ਦੀ ਲੋੜ ਪੈਂਦੀ ਆ, ਉਹਦੀ ਦਵਾਈ ਦਿੰਦੇ, ਉਹ ਵੀ ਠੀਕ ਹੋ ਜਾਂਦੇ ਆ।
ਅੱਛਾ ਜੀ। ਅੱਛਾ ਅੱਛਾ, ਚਲੋ ਜੀ, ਵਧੀਆ ਵਧੀਆ, ਬਹੁਤ ਵਧੀਆ ਗੱਲ ਹੈ ਜੀ। ਇਹ ਨੇ ਜੀ ਸਾਡੇ ਡਾਕਟਰ ਰਾਜਵੀਰ ਸਿੰਘ, ਜਿਨ੍ਹਾਂ ਨਾਲ ਆਪਾਂ ਹੁਣੇ ਗੱਲਬਾਤ ਕੀਤੀ ਆ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਮਤਲਬ ਇਹਨਾਂ ਇਹਨਾਂ ਬਿਮਾਰੀਆਂ ਦਾ ਇਲਾਜ ਡਾਕਟਰ ਸਾਹਿਬ ਪ੍ਰੋਪਰ ਕਰਦੇ ਆ। ਤੇ ਹੁਣ ਇਹਨਾਂ ਦਾ ਨਾ ਨੰਬਰ ਮੈਂਸ਼ਨ ਕਰਨ ਲੱਗਾ ਆ ਜੀ, ਨਾਲੇ ਕਾਰਡ ਪਾ ਦਿੰਦੇ ਆ ਜੀ ਵਿੱਚ ਵੀਡੀਓ ਦੇ, ਤੇ ਜਿੰਨੇ ਵੀ ਇਹਨਾਂ ਦੀ ਸੇਵਾਵਾਂ ਲੈਣੀਆਂ ਹੋਣ ਤੇ ਇਹਨਾਂ ਨੂੰ ਇਹਨਾਂ ਦੇ ਕਲੀਨਿਕ ਤੇ ਆ ਕੇ ਤੁਸੀਂ ਵਿਜ਼ਿਟ ਕਰੋ, ਇਹਨਾਂ ਨੂੰ ਮਿਲੋ ਤੇ ਆਪਣੀ ਬਿਮਾਰੀ ਦਾ ਇਲਾਜ ਕਰਾਓ ਜੀ। ਡਾਕਟਰ ਸਾਹਿਬ, ਨੰਬਰ ਬੋਲਿਓ ਪਲੀਜ਼।
ਮੇਰਾ ਨੰਬਰ ਹੈਗਾ nine one four three double zero double zero seven zero.
Nine one four three double zero double zero seven zero.
ਇਕਾਨਵੇਂ ਚਾਰ ਸੌ ਤੀਹ
ਇਕਾਨਵੇਂ ਚਾਰ ਸੌ ਤੀਹ
ਟ੍ਰਿਪਲ ਜ਼ੀਰੋ ਸੱਤਰ।
ਟ੍ਰਿਪਲ ਜ਼ੀਰੋ ਸੱਤਰ ਜੀ। ਚਲੋ ਜੀ, ਇਹ ਨੰਬਰ ਵਿੱਚ ਤਾਂ ਦੱਸਦਾ ਹੈ ਜੀ। ਸੋ ਸਾਰੇ ਭੈਣ ਭਾਈ ਜਿਨ੍ਹਾਂ ਨੂੰ ਵੀ ਇਹੋ ਜਿਹੀ ਕੋਈ ਪ੍ਰੋਬਲਮ ਕੋਈ ਜਾਪਦੀ ਹੋਏ, ਕਰੋਨਿਕ ਮੁਸ਼ਕਲਾਂ ਦਾ ਇਹ ਹੱਲ ਕਰਦੇ ਆ ਜੀ, ਤੇ ਤੁਸੀਂ ਇਹਨਾਂ ਦੇ ਨਾਲ ਆ ਕੇ ਇਹਨਾਂ ਨੂੰ ਮਿਲ ਕੇ ਤੇ ਆਪਣੀ ਬਿਮਾਰੀ ਦਾ ਇਲਾਜ ਕਰਾ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।